ਬਾਈ, ਇਹ ਜਿਹੜੇ ਲੋਕ ਤੁਸੀਂ ਦੇਖ ਰਹੇ ਆ ਖੜੇ, ਕੋਈ ਰਾਸ਼ਨ ਲੈਣ ਨੂੰ ਨਹੀਂ ਖੜੇ, ਤੇ ਇਹ ਖੜੇ ਆ ਬਾਈ ਵਿਪਰੋ ਨੋਰਫਿਨ ਗੋਲੀ ਲੈਣ ਨੂੰ, ਜਿਹੜੀ ਜੀਭ ਵਾਲੀ ਗੋਲੀ ਹੁੰਦੀ ਹੈ, ਜਿਹੜੀ ਕਿ ਨਸ਼ਾ ਛੁਡਾਊ ਕੇਂਦਰਾਂ 'ਚ ਜਾਂ ਕਹਿ ਲਓ ਜਾਂ ਸਰਕਾਰੀ ਹਸਪਤਾਲਾਂ 'ਚ ਅੱਜ ਕੱਲ੍ਹ ਮਿਲਦੀ ਹੈ। ਇਸ ਗੋਲੀ ਨੂੰ ਖਾ ਕੇ ਬੰਦਾ ਬਿਲਕੁਲ ਮਤਲਬ ਇੱਕ ਨਰਵਸ ਸਿਸਟਮ ਬਿਲਕੁਲ ਖਤਮ ਹੋ ਜਾਂਦਾ ਤੇ ਬੰਦਾ ਵੀ ਖਤਮ ਹੀ ਹੋ ਜਾਂਦਾ ਬਸ ਇੱਕ ਤਰ੍ਹਾਂ। ਤੇ ਮੰਨ ਲਓ ਕਾਸੇ ਜੋਗਰਾ ਨਹੀਂ ਰਹਿੰਦਾ ਬੰਦਾ, ਨਾ ਕੰਮ ਨੂੰ ਮਨ ਕਰਦਾ, ਨਾ ਉਹਦਾ ਦਿਮਾਗ ਡੈੱਡ ਜਿਹਾ ਰਹਿੰਦਾ ਤੇ ਸੁੰਨ ਮੁੰਨ ਜੇ ਰਹਿੰਦਾ ਬੰਦਾ। ਮਤਲਬ ਨਸ਼ਾ ਛੱਡ ਕੇ ਨਸ਼ਾ ਲੱਗਣ ਵਾਲੀ ਗੱਲ ਹੀ ਹੈ। ਬਹੁਤ ਜ਼ਿਆਦਾ ਖਤਰਨਾਕ ਗੋਲੀ ਹੈ ਬਾਈ ਇਹ। ਇਹ ਛੁੱਟਣੀ ਬਹੁਤ ਔਖੀ ਹੈ। ਹੋਰ ਕੋਈ ਨਸ਼ਾ ਜਿਹੜਾ ਬੰਦਾ ਕਰਦਾ, ਸ਼ਾਇਦ ਕੋਈ ਸ਼ਰਾਬ ਜਾਂ ਕੋਈ, ਮੈਂ ਨਹੀਂ ਕਹਿੰਦਾ ਵੀ ਸ਼ਰਾਬ ਪੀਓ, ਪਰ ਛੁੱਟ ਜੇ, ਪਰ ਜੀਭ ਵਾਲੀ ਗੋਲੀ ਛੱਡਣੀ ਬਹੁਤ ਜ਼ਿਆਦਾ ਔਖੀ ਹੈ ਬਈ, ਇਹ ਨਹੀਂ ਛੁੱਟਦੀ। ਮੈਂ ਦੇਖੀ ਆ ਬਹੁਤ ਲੋਕ ਜੀਭ ਵਾਲੀਆਂ ਗੋਲੀਆਂ ਖਾਂਦੇ ਆ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਇੱਕ, ਤੇ ਲੈਣੀਆਂ ਪੈਂਦੀਆਂ ਉਹਨਾਂ ਨੂੰ। ਇੱਕ ਹੋਰ ਗੱਲ ਆ, ਜਿਹੜੇ ਵੀ ਲੋਕ, ਜਿਹੜੇ ਵੀ ਵੀਰ ਜੀਭ ਵਾਲੀਆਂ ਗੋਲੀਆਂ ਲੈਂਦੇ ਆ, ਜਦੋਂ ਉਹ ਹਸਪਤਾਲ ਦੇ ਵਿੱਚ ਜਾਂਦੇ ਆ ਨਾ, ਉਹ ਆਪਦੀ ਮਤਲਬ ਉਹ ਪੁੱਛਦੇ ਆ ਵੀ ਤੇਰੀ ਨਸ਼ੇ ਦੀ ਕਿੰਨੀ ਡੋਜ਼ ਆ। ਜੇ ਉਹ ਮੰਨ ਲਓ ਵੀ ਦਸ ਗੋਲੀਆਂ ਖਾਂਦਾ ਨਸ਼ੇ ਦੀਆਂ, ਤਾਂ ਉਹ ਦੱਸਦਾ ਵੀ ਵੀਹ ਗੋਲੀਆਂ ਖਾਂਦਾ ਮੈਂ। ਵੀਹ ਗੋਲੀਆਂ ਦੇ ਮੁਤਾਬਕ ਉਹ ਜੀਭ ਵਾਲੀ ਗੋਲੀ ਦੀ ਡੋਜ਼ ਲਵਾ ਲੈਂਦਾ ਆਪਦੇ ਸਰੀਰ ਤੇ। ਤੇ ਉਹ ਮਤਲਬ ਹੁਣ ਤੁਸੀਂ ਇਹ ਦੱਸੋ ਬਾਈ ਵੀ ਇਹ ਨਸ਼ਾ ਵਧਿਆ ਕਿ ਘਟਿਆ ਫਿਰ ਉਹਨੂੰ? ਇਸ ਕਰਕੇ ਇਹ ਬਹੁਤ ਜ਼ਿਆਦਾ ਖਤਰਨਾਕ ਹੈ, ਇਹਦੇ ਤੋਂ ਬਚੋ। ਨਸ਼ਾ ਜੇ ਛੱਡਣਾ ਨਾ ਬਾਈ, ਨਸ਼ਾ ਛੱਡਣਾ, ਤਾਕਤ ਖਾਓ ਆਪਦੇ ਸਰੀਰ 'ਚ, ਘਿਓ ਦੁੱਧ ਵਾਧੂ ਖਾਓ, ਮੰਨ ਲਓ ਪੀਓ ਖਾਓ ਤੇ ਤਾਕਤ ਪੈਦਾ ਕਰੋ ਆਪਦੇ ਸਰੀਰ 'ਚ। ਤੇ ਸਭ ਤੋਂ ਜ਼ਰੂਰੀ ਹੈ ਨਾ ਜਿਹੜਾ ਨਸ਼ਾ ਛੱਡਣ ਲਈ, ਜਿੰਨੀ ਵੀ ਟੋਲੀ ਹੈ, ਮਤਲਬ ਪੰਜ ਸੱਤ ਬੰਦੇ ਜਿਹੜੇ ਨਸ਼ਾ ਕਰਦੇ ਇਕੱਠੇ, ਉਹ ਸਾਰੇ ਇੱਕ ਦੂਜੇ ਤੋਂ ਅਲੱਗ ਹੋ ਜਾਓ, ਇੱਕ ਦੂਜੇ ਨੂੰ ਮਿਲਣਾ ਬੰਦ ਕਰ ਦਿਓ ਜੇ ਨਸ਼ਾ ਛੱਡਣਾ ਬਾਈ। ਕਿਉਂਕਿ ਸਭ ਤੋਂ ਵੱਧ ਇਫੈਕਟ ਕਿੱਥੇ ਪੈਂਦਾ ਵੀ ਜਦੋਂ ਇੱਕ ਜਣਾ ਨਸ਼ਾ ਛੱਡਤਾ ਇੱਕ ਨੇ, ਤੇ ਦੂਸਰਾ ਬਈ ਉਹਨੂੰ ਕਹਿੰਦਾ ਯਾਰ ਆ ਜਾ ਕੋਈ ਨਹੀਂ, ਇੱਕ ਵਾਰੀ ਲਾ ਲਾ, ਇੱਕ ਵਾਰੀ ਕਰ ਲਾ, ਫਿਰ ਲੱਗਦੇ ਆ ਨਸ਼ੇ ਤੇ। ਤੇ ਇੱਕ ਸਰਕਾਰ ਨੂੰ ਬੇਨਤੀ ਹੈ ਵੀ, ਆਪਣੀ ਤਾਂ ਬੇਨਤੀ ਕਿਹਨੇ ਸੁਣਨੀ ਹੈ ਵੈਸੇ, ਵੀ ਤੁਸੀਂ ਵੀ ਕਰੋ ਸਾਰੇ, ਬੇਨਤੀ ਕਰੋ ਵੀ ਖਸ ਖਸ ਦੀ ਖੇਤੀ ਜੇ ਹੋ ਜੇ ਨਾ ਪੰਜਾਬ ਦੇ ਵਿੱਚ ਤੇ ਪੰਜਾਬ ਬਚ ਜੂਗਾ ਬਾਈ। ਬਹੁਤ ਜ਼ਰੂਰੀ ਹੈ ਇਹ। ਮੈਂ ਇਹ ਨਹੀਂ ਕਹਿੰਦਾ ਜੇ ਬੰਦਾ ਕੋਈ ਖਸ, ਜੇ ਕੋਈ ਖਸ ਖਸ ਬੰਦਾ ਖਾ ਕੇ, ਮਤਲਬ ਪੋਸਤ ਖਾ ਕੇ ਕੋਈ ਨਸ਼ਾ ਚਿੱਟਾ ਛੱਡਦਾ ਜਾਂ ਗੋਲੀਆਂ ਛੱਡਦਾ ਤਾਂ ਬਹੁਤ ਜ਼ਿਆਦਾ ਫਾਇਦਾ। ਪਰ ਜੇ ਕੋਈ ਮਤਲਬ ਕੋਈ ਕੰਧ ਨਸ਼ਾ ਕਰਦਾ ਹੀ ਨਹੀਂ, ਉਹ ਵੀ ਨ ਭੁੱਕੀ 'ਤੇ ਲੱਗਦਾ ਜਾਂ ਫੀਮ 'ਤੇ ਲੱਗਦਾ ਤਾਂ ਫੇਰ ਮਾੜਾ। ਤੇ ਇਸ ਕਰਕੇ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਹੀ ਖਾਓ, ਵੀ ਜਿਹੜੇ ਨੇ ਕੋਈ ਚਿੱਟਾ ਛੱਡਣਾ ਜਾਂ ਕੋਈ ਗੋਲੀਆਂ ਛੱਡਣੀਆਂ ਬਾਈ, ਉਹ ਬੰਦਾ ਨਾ ਭੁੱਕੀ ਖਾ ਲੇ, ਫੀਮ ਖਾ ਲੇ ਤਾਂ ਕੋਈ ਮਾੜੀ ਨਹੀਂ ਗੀ। ਵੀ ਜੇ ਸਰਕਾਰ ਖੇਤੀ ਕਰਨ ਲਾ ਦੇ ਤਾਂ ਕਿਸਾਨਾਂ ਨੂੰ ਆਪਣਿਆਂ ਨੂੰ ਤੇ ਬਹੁਤ ਜ਼ਿਆਦਾ ਫਾਇਦਾ ਹੈ, ਕਿਉਂਕਿ ਜਿਹੜੇ ਮਾਰੂ ਨਸ਼ੇ ਆ ਨਾ, ਜਾਨਲੇਵਾ ਨਸ਼ੇ ਆ, ਇਹਨਾਂ ਤੋਂ ਬਚਾਅ ਹੋ ਜਾਊਗਾ। ਕਿਉਂਕਿ ਹੁਣ ਵੀ ਤਾਂ ਯਾਰ ਜਿਹੜੇ ਸੈਂਟਰ ਆ ਸਾਰੇ ਨਸ਼ਾ ਛਡਾ ਕੇ ਨਸ਼ੇ ਤੇ ਹੀ ਤਾਂ ਲਾਈ ਜਾਂਦੇ ਆ ਇਹ। ਇਹ ਹੁਣ ਸਰਕਾਰੀ ਨਸ਼ਾ ਜਿਹੜਾ ਇਹ ਗੋਲੀ ਆ ਜੀਭ ਵਾਲੀ, ਇਹ ਵੀ ਤਾਂ ਇੱਕ ਨਸ਼ਾ ਹੈ, ਬਹੁਤ ਜ਼ਿਆਦਾ ਖਤਰਨਾਕ ਨਸ਼ਾ ਇਹ। ਤੇ ਇਸ ਕਰਕੇ ਬਈ ਛੋਟੀ ਜਿਹੀ ਬੇਨਤੀ ਹੈ ਵੀ ਜੇ ਕੋਈ ਵੀਰ ਕੋਈ ਇਹ ਮੁਹਿੰਮ ਚਲਾਉਂਦਾ ਵੀ ਭੁੱਕੀ ਦੇ ਠੇਕੇ ਖੁੱਲ੍ਹ ਜਾਣ ਤੇ ਬੀਜੀ ਜਾਵੇ ਕੋਈ ਲਿਮਟਿਡ ਤਰੀਕੇ ਨਾਲ, ਤਾਂ ਉਹਦਾ ਜ਼ਰੂਰ ਸਾਥ ਦਿਓ ਭਰਾਵੋ ਤੇ ਆਵਾਜ਼ ਉਠਾਓ ਜ਼ਰੂਰ ਇਹ। ਤੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਕਿਸੇ ਕਾਨੂੰਨੀ ਤਰੀਕੇ ਨਾਲ ਜੇ ਕੋਈ ਪੋਸਤ ਦੇ ਤੇ ਅਫੀਮ ਦੇ ਮਤਲਬ ਇੱਥੇ ਖੇਤੀ ਹੋਣ ਲੱਗ ਜੇ ਨਾ ਤੇ ਪੋਸਤ ਦੀ ਤੇ ਵਧੀਆ। ਧੰਨਵਾਦ ਬਈ ਸਾਰਿਆਂ ਦਾ।